ਹਿੰਦੁਸਤਾਨ ਤੇ ਪਾਕਿਸਤਾਨ ਦੇ ਬਾਰਡਰ ਦਾ ਆਖਰੀ ਪਿੰਡ, ਆਖਰੀ ਉਹ ਘਰ ਹੜ੍ਹਾਂ ਦੇ ਹਾਲਾਤ ਦੇ ਨਾਲ ਜੋ ਜੂਝ ਰਿਹਾ, ਤੁਹਾਨੂੰ ਦਿਖਾ ਰਹੇ ਹਾਂ। ਕਰਤਾਰਪੁਰ ਸਾਹਿਬ ਕੋਰੀਡੋਰ ਤੇ ਅਸੀਂ ਮੌਜੂਦ ਹਾਂ ਔਰ ਅਸੀਂ ਭਾਰਤ ਵਾਲੇ ਪਾਸੇ ਹਾਂ ਔਰ ਸਾਹਮਣੇ ਪਾਕਿਸਤਾਨ ਹੈ, ਕੁਛ ਹੀ ਦੂਰੀ ਤੇ ਪਾਕਿਸਤਾਨ ਹੈ ਔਰ ਉਧਰਲੇ ਪੰਜਾਬ ਦੇ ਲੋਕ ਵੀ ਹੜ੍ਹਾਂ ਦੀ ਮਾਰ ਭੁਗਤ ਰਹੇ ਨੇ ਔਰ ਇੱਧਰ ਹਿੰਦੁਸਤਾਨ ਪਾਕਿਸਤਾਨ ਬਾਰਡਰ ਤੇ ਜਿਹੜਾ ਆਖਰੀ ਪਰਿਵਾਰ ਇਸ ਸੰਤਾਪ ਨੂੰ ਭੋਗ ਰਿਹਾ, ਉਸ ਟਾਈਮ ਜਿਹੜਾ ਸੁੱਕੀ ਤੂੜੀ ਨੂੰ ਸਾਂਭ ਰਿਹਾ ਹੈ। ਬੜੀ ਮੁਸ਼ਕਲ ਦੇ ਨਾਲ ਉਹਨਾਂ ਨੇ ਪਹਿਲਾਂ ਇੱਥੇ ਲਿਆਂਦੀ ਹੈ ਔਰ ਹੁਣ ਉਸ ਨੂੰ ਸਾਂਭ ਰਹੇ ਨੇ। ਮਾਲ ਡੰਗਰ ਵੀ ਆਪਣਾ ਉਹਨਾਂ ਦੇ ਵੱਲੋਂ ਸਾਂਭਿਆ ਜਾ ਰਿਹਾ ਤੇ ਔਰ ਇਹ ਆਖਰੀ ਘਰ ਹੈ ਬਿਲਕੁਲ। ਬਾਈ ਹਰਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਅੱਗੇ ਕਿਸ ਤਰ੍ਹਾਂ ਦਾ ਜਿਹੜਾ ਅ, ਬਾਈ ਅ, ਸਭ ਤੋਂ ਪਹਿਲਾਂ ਤਾਂ ਸਭ ਤੁਸੀਂ ਪਹਿਲਾਂ ਬਹੁਤ ਜ਼ਿਆਦਾ ਪਾਣੀ ਚੜ ਗਿਆ ਸੀ, ਤੁਹਾਡਾ ਤਾਂ ਘਰ ਹੀ ਸਾਰਾ ਡੁੱਬ ਗਿਆ ਸੀ।
ਹਾਂਜੀ ਹਾਂਜੀ ਭਾਜੀ।
ਹੁਣ ਕਿਵੇਂ ਆ ਹਾਲਾਤ? ਤੁਸੀਂ ਬਾਹਰ ਇੱਥੇ ਹੀ ਰਹਿ ਰਹੇ ਹੋ ਜੀ ਸੜਕ ਤੇ?
ਸੜਕ ਤੇ ਜੀ।
ਹੂੰ, ਔਰ ਤੂੜੀ ਤਾਂ ਸਾਂਭ ਕੇ ਹੁਣ ਕਿਸੇ ਜਾਣ ਦੀ ਤਿਆਰੀ ਹੈ ਤੁਹਾਡੀ?
ਨਹੀਂ ਨਹੀਂ, ਜਾਣਾ ਆਪਾਂ ਕਿੱਥੇ ਹੁਣ?
ਜਾ ਨਹੀਂ ਸਕਦੇ?
ਨਾ ਨਾ।
ਇਹ ਘਰ ਨਹੀਂ ਛੱਡ
ਐਂਡ ਤੇ ਹੀ ਆ ਜੀ ਆਪਾਂ, ਇੱਥੇ ਰਹਾਂਗੇ ਹੁਣ ਜਿੰਨਾ ਚਿਰ ਵੀ।
ਤੁਹਾਡਾ ਨਾਮ ਕੀ ਹੈ ਜੀ?
ਗੁਰਵਿੰਦਰ ਸਿੰਘ।
ਇਹ ਤੁਹਾਡੇ ਡੇਰੇ ਦਾ ਕੋਈ ਨਾਮ ਹੈਗਾ ਜੀ, ਢਾਣੀ ਦਾ?
ਨਾ, ਡੇਰੇ ਦਾ ਕੰਮ ਬਲਦੇਵ ਸਿੰਘ ਪੱਖੋ ਕੇ ਟਾਹਲੀ ਸਾਹਿਬ ਜੀ।
ਪੱਖੋ ਕੇ ਪਿੰਡ 'ਚ ਪੈ ਜਾਂਦਾ ਹੈ।
ਹਾਂਜੀ ਹਾਂਜੀ, ਪੱਖੋ ਪੱਖੋ ਕੇ ਟਾਹਲੀ ਸਾਹਿਬ।